ਅੱਜ ਸੰਵਿਧਾਨ ਦਿਵਸ ਦੇ ਮੌਕੇ ਤੇ ਯੂਨੀਵਰਸਿਟੀ ਦੀ ਯੂਟੀ ਮਾਰਕੀਟ ਵਿੱਚ ਸਫਾਈ ਸੇਵਕ ਯੂਨੀਅਨ ਦੇ ਪ੍ਰਧਾਨ ਰਾਜਕੁਮਾਰ ਅਤੇ ਆਮ ਆਦਮੀ ਪਾਰਟੀ ਵੱਲੋਂ ਡਾ.ਬੀ.ਆਰ. ਅੰਬੇਦਕਰ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ।
ਨਹਿਰੂ ਜਿਹਦਾ ਨਾਮ ਦੱਸ ਰਿਹਾ, ਉਹ ਵਿਦੇਸ਼ੀ ਹੈ, ਅਸੀਂ ਉਹਨਾਂ ਨੂੰ ਭਜਾਇਆ ਵਾ। ਤੇ ਗਾਂਧੀ ਨੇ ਕਿਹਾ, ਇੱਕ ਨਾਮ ਮੇਰੇ ਕੋਲ ਹੈ, ਇਹ ਤੁਹਾਨੂੰ ਮੰਨਣਾ ਪਏਗਾ, ਨਹੀਂ ਤਾਂ ਦੇਸ਼ ਦੁਬਾਰਾ ਗੁਲਾਮ ਹੋ ਜਾਏਗਾ, ਸੰਵਿਧਾਨ ਨਹੀਂ ਹੋਏਗਾ ਤਾਂ ਦੇਸ਼ ਨਹੀਂ ਚੱਲੇਗਾ। ਤੇ ਨਹਿਰੂ ਨੇ ਕਿਹਾ, कौन सा नाम है? ਕਹਿੰਦੇ, ਬੀ.ਆਰ. ਅੰਬੇਡਕਰ। ਕਹਿੰਦੇ, ਬੀ.ਆਰ. ਅੰਬੇਡਕਰ ਭਾਰਤ ਦਾ ਸੰਵਿਧਾਨ ਲਿਖੇਗਾ।
ਇਸ ਮੌਕੇ ਤੇ ਆਏ ਹੋਏ ਮਹਿਮਾਨਾਂ ਨੂੰ ਯੂਨੀਅਨ ਵੱਲੋਂ ਸਨਮਾਨਿਤ ਕੀਤਾ ਗਿਆ।
ਮੇਰਾ ਨਾਮ ਜੀ ਰਾਜਕੁਮਾਰ, ਸਫਾਈ ਸੇਵਕ ਯੂਨੀਅਨ ਦਾ ਪ੍ਰੈਜ਼ੀਡੈਂਟ। ਅੱਜ ਦਾ ਬੜਾ ਇੱਕ ਵੱਡਾ ਦਿਨ ਹੈ ਕਿ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ ਸੀ। ਅੱਜ ਅਸੀਂ ਸੰਵਿਧਾਨ ਦਿਵਸ ਮਨਾ ਰਹੇ ਹਾਂ ਔਰ ਇੱਕ ਇਤਿਹਾਸਕ ਦਿਨ ਸੀ ਔਰ ਉਹਨਾਂ ਦੀ ਯਾਦਗਾਰ ਵਿੱਚ, ਔਰ ਅਸੀਂ ਲੋਕਾਂ ਨੂੰ ਪ੍ਰੇਰਨਾ ਕਰ ਰਹੇ ਹਾਂ ਆਪਣੇ ਸਮਾਜ ਨੂੰ ਕਿ ਪੜ੍ਹੋ ਲਿਖੋ, ਸੰਘਰਸ਼ ਕਰੋ ਔਰ ਅੱਗੇ ਵਧੋ। ਔਰ ਤੁਸੀਂ ਅੱਗੇ ਵਧੋਗੇ, ਬੱਚਿਆਂ ਨੂੰ ਪੜ੍ਹਾਓ ਲਿਖਾਓ, ਕਿਉਂਕਿ ਸਾਡੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਵੀ ਜਿਹੜੇ ਬੱਚੇ ਨੇ ਪੜ੍ਹ ਲਿਖ ਕੇ ਕੋਈ ਚੰਗੀਆਂ ਪੋਸਟਾਂ ਤੇ ਲੱਗ ਸਕਣ।
ਮੇਰਾ ਨਾਮ ਜੀ ਕਸ਼ਮੀਰ ਸਿੰਘ ਵਡਾਲੀ ਜੀ, ਮੈਂ ਸਫਾਈ ਸੇਵਕ ਯੂਨੀਅਨ ਤੋਂ ਚੇਅਰਮੈਨ ਹਾਂ ਜੀ। ਔਰ ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਆ, ਸਾਡੇ ਸਫਾਈ ਸੇਵਕ ਯੂਨੀਅਨ ਵੱਲੋਂ ਅੱਜ ਦਾ ਜਿਹੜਾ ਸੰਵਿਧਾਨ ਦਿਵਸ ਜਿਹੜਾ ਮਨਾਇਆ ਜਾ ਰਿਹਾ ਔਰ ਸਾਡੇ ਸਫਾਈ ਸੇਵਕਾਂ ਨੂੰ ਇਸ ਗੱਲ ਤੋਂ ਪ੍ਰੇਰਿਤ ਕੀਤਾ ਜਾ ਰਿਹਾ ਕਿ 26 ਨਵੰਬਰ 1949 ਨੂੰ ਸਾਡੇ ਦੇਸ਼ ਦੇ ਅੰਦਰ ਜਿਹੜਾ ਸੰਵਿਧਾਨ ਲਿਖਿਆ ਗਿਆ ਸੀ, ਉਹ ਮਨਜ਼ੂਰ ਹੋਇਆ ਸੀ। ਸੋ ਅਸੀਂ ਆਪਣੇ ਸਫਾਈ ਸੇਵਕਾਂ ਨੂੰ ਇਸ ਬਾਰੇ ਪ੍ਰੇਰਿਤ ਕੀਤਾ ਕਿ ਸੰਵਿਧਾਨ ਦੀ ਜਿਹੜੀ ਪਾਲਣਾ ਵਾ ਸਾਨੂੰ ਕਰਨੀ ਚਾਹੀਦੀ ਆ ਔਰ ਪੜ੍ਹੋ ਲਿਖੋ ਤੇ ਚੰਗੇ ਬਣੋ ਔਰ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਪੜ੍ਹਾਈ ਜਿਹੜੀ ਆ ਬਹੁਤ ਜ਼ਰੂਰੀ ਆ, ਸਿੱਖਿਅਤ ਬਣੀਏ ਤਾਂ ਜੋ ਸੰਵਿਧਾਨ ਦੀ ਜਿਹੜੀ ਆ ਪਾਲਣਾ ਹੋ ਸਕੇ। ਜੈ ਭੀਮ, ਜੈ ਭਾਰਤ।
ਕਿਉਂਕਿ ਅੱਜ ਬਹੁਤ ਵੱਡਾ ਦਿਨ ਹੈ, ਇਹ ਲੋਕਾਂ ਨੂੰ ਬਹੁਤ ਉਤਸ਼ਾਹ ਨਾਲ ਮਨਾਉਣਾ ਚਾਹੀਦਾ ਸੀ। ਚਲੋ, ਕਿਸਾਨ ਅੰਦੋਲਨ ਚੱਲ ਰਿਹਾ ਹੈ, ਕਿਉਂਕਿ 26 ਨਵੰਬਰ 1949 ਨੂੰ ਭਾਰਤੀ ਸੰਵਿਧਾਨ ਜਿਹੜਾ ਹੈ, ਉਸ ਵੇਲੇ ਜਿਹੜੀ ਸਾਡੀ ਗੌਰਮੈਂਟ ਸੀ, ਉਹਨੇ ਮਨਜ਼ੂਰ ਕਰ ਲਿਆ ਸੀ। ਉਸ ਤੋਂ ਬਾਅਦ ਇਸ ਸੰਵਿਧਾਨ ਦੇ ਅੰਦਰ, ਇਸ ਦੇਸ਼ ਦੇ ਅੰਦਰ 15 ਅਗਸਤ 1947 ਤੋਂ ਬਾਅਦ ਦੇਸ਼ ਆਜ਼ਾਦ ਹੋਇਆ, ਤਾਂ ਸਾਡੇ ਕੋਲ ਸੰਵਿਧਾਨ ਨਹੀਂ ਸੀ। ਤਾਂ ਅਗਰ ਸੰਵਿਧਾਨ ਨਾ ਹੁੰਦਾ ਤਾਂ ਦੇਸ਼ ਦੁਬਾਰਾ ਗੁਲਾਮ ਹੋ ਸਕਦਾ ਸੀ।
ਨੇਤਾ ਜੀ।
ਤਾਂ ਇਸ ਸੰਵਿਧਾਨ ਕਮੇਟੀ ਦੇ ਚੇਅਰਮੈਨ ਬੀ.ਆਰ. ਅੰਬੇਡਕਰ ਬਣੇ ਸੀ, ਜਿਨ੍ਹਾਂ ਨੇ ਇਸ ਸੰਵਿਧਾਨ ਦੇ ਅੰਦਰ ਊਚ ਨੀਚ, ਜਾਤ ਪਾਤ, ਔਰਤਾਂ ਜਿਹੜੀਆਂ ਅਧਿਕਾਰਾਂ ਤੋਂ ਵਾਂਝਣ ਸੀ, ਵਾਂਝੀਆਂ ਸਨ, ਕਿਉਂਕਿ ਪੁਰਸ਼ ਪ੍ਰਧਾਨ ਸਮਾਜ ਇੱਕ ਦੇਸ਼ ਸੀਗਾ, ਤਾਂ ਉਹਨਾਂ ਨੂੰ ਬਰਾਬਰਤਾ ਦੇ ਅਧਿਕਾਰ ਦਿੱਤੇ। ਇਸ ਦੇ ਨਾਲ ਨਾਲ ਜੋ ਉਹਨਾਂ ਨੇ ਇਸ ਦੇਸ਼ ਦਾ ਇਹ ਕਲਾਸ 4 ਤੋਂ ਲੈ ਕੇ ਸੁਪਰੀਮ ਕੋਰਟ ਤੱਕ ਜਿਹੜਾ ਇੱਕ ਸਿਸਟਮ ਬਣਾਇਆ, ਜਿਹਦੇ ਅੰਦਰ ਲੋਕ ਜਾ ਕੇ ਆਪਣਾ ਸਰਕਾਰੀ ਅਦਾਰਿਆਂ ਦੇ ਅੰਦਰ ਜਾ ਕੇ ਆਪਣਾ ਕੰਮ ਕਰ ਸਕਣ। ਪੁਲਿਸ ਪ੍ਰਸ਼ਾਸਨ ਬਣਾਇਆ ਜਿੱਥੇ ਲੋਕ ਆਪਣਾ ਇਨਸਾਫ ਲੈਣ ਜਾਣ, ਕੋਰਟ ਬਣਾਈ ਜਿੱਥੇ ਲੋਕ ਆਪਣਾ ਕਿਸੇ ਬਾਹਰ ਸਰਕਾਰਾਂ ਨਹੀਂ ਇਨਸਾਫ ਦਿੰਦੀਆਂ, ਕੋਰਟ 'ਚ ਜਾ ਸਕਣ। ਔਰ ਹਰ ਇੱਕ ਨਾਗਰਿਕ ਨੂੰ ਵੋਟ ਦਾ ਅਧਿਕਾਰ ਦਿੱਤਾ ਤਾਂ ਕਿ ਇਹਨੂੰ ਕਹਿੰਦੇ ਮਤਦਾਨ। ਜਿੱਦਾਂ ਆਪਣੀ ਬਹੂ ਬੇਟੀ ਦੇ ਸ਼ਾਦੀ ਵਾਸਤੇ ਅਸੀਂ ਅੱਛਾ ਵਰ ਲੱਭਦੇ ਹਾਂ, ਤਾਂ ਉਹ ਕਹਿੰਦੇ ਅਸੀਂ ਆਪਣੀ ਅਕਲ, ਮਤ ਦਾ ਇਸਤੇਮਾਲ ਕੀਤਾ। ਤਾਂ ਇਸ ਤਰ੍ਹਾਂ ਇਹ ਜਿਹੜਾ ਮਤਦਾਨ, ਵੋਟ ਦਾ ਅਧਿਕਾਰ ਹੈ, ਇਹ ਸੋਚ ਸਮਝ ਕੇ ਵੋਟ ਪਾਉਣ ਵਾਸਤੇ ਬਾਬਾ ਸਾਹਿਬ ਅੰਬੇਡਕਰ ਨੇ ਪੂਰੇ ਦੇਸ਼ ਦੇ ਲੋਕਾਂ ਨੂੰ ਅਧਿਕਾਰ ਦਿੱਤਾ। ਇਹ ਵੋਟ ਇੱਕ ਅਰਬਪਤੀ ਦੀ ਵੀ ਇੱਕ ਵੋਟ ਹੈ, ਇੱਕ ਗਰੀਬ ਤੋਂ ਗਰੀਬ ਇਨਸਾਨ, ਅਨਪੜ੍ਹ, ਬਿਲਕੁਲ ਬੇਰੋਜ਼ਗਾਰ, ਜੋ ਕੋਈ ਛੋਟਾ ਮੋਟਾ ਕਾਰੋਬਾਰ ਕਰਦਾ, ਉਹਦੀ ਵੀ ਇੱਕ ਵੋਟ ਹੈ। ਤੇ ਇਹ ਸੰਵਿਧਾਨ ਦੇ ਅੰਦਰ ਬਹੁਤ ਵੱਡਾ ਅਧਿਕਾਰ ਹੈ। ਇੱਥੇ ਸੰਵਿਧਾਨ ਦਿਵਸ ਮਨਾਇਆ ਗਿਆ ਜੀ, ਭਾਰਤੀ ਸੰਵਿਧਾਨ ਦਿਵਸ, ਜੋ 26 ਨਵੰਬਰ 1949 ਨੂੰ ਸੰਵਿਧਾਨ ਜਿਹੜਾ ਭਾਰਤੀ ਸੰਵਿਧਾਨ ਮਨਜ਼ੂਰ ਹੋਇਆ ਸੀ।